ਏਕ ਨੂਰ ਸੁਸਾਇਟੀ ਵੱਲੋਂ ਸ਼੍ਰੀਮਦ ਭਾਗਵਤ ਕਥਾ ਦਾ ਪ੍ਰੋਗਰਾਮ ਸ਼ਿਵ ਮੰਦਿਰ ਵਿੱਚ ਚੱਲ ਰਿਹਾ ਹੈ। ਕਥਾ ਦੇ ਦੂਸਰੇ ਦਿਨ ਮੁੱਖ ਮਹਿਮਾਨ ਦੇ ਤੌਰ ਤੇ ਮੈਡਮ ਪਰਮਜੀਤ ਕੌਰ ਸਿੱਧੂ ਫਿਲਮੀ ਸਟਾਰ ਪਹੁੰਚੇ ਨੇ ਕਥਾ ਵਿੱਚ, ਜੋ ਕਿ ਪਰਮ ਪੂਜਨੀਆ ਸਵਾਮੀ ਸਚਿਦਾਨੰਦ ਸ਼ਾਸਤਰੀ ਜੀ ਨੂੰ ਸਨਮਾਨਿਤ ਕਰ ਰਹੇ ਨੇ। ਅੱਜ ਕਥਾ ਦਾ ਦੂਸਰਾ ਦਿਨ ਹੈ। ਮੈਡਮ ਪਰਮਜੀਤ ਕੌਰ ਸਿੱਧੂ ਫਿਲਮੀ ਸਟਾਰ ਜੋਤੀ ਪ੍ਰਕਾਸ਼ ਦੀ ਰਸਮ ਕਰ ਰਹੇ ਨੇ। ਅੱਜ ਦੇ ਪ੍ਰੋਗਰਾਮ ਦੀ ਪ੍ਰੋਗਰਾਮ ਦਾ ਦੂਜਾ ਦਿਨ ਹੈ।
ਮੇਰੇ ਵੀ ਤਿਲਕ ਲਾ ਦੋ।
ਮੈਡਮ, ਕੀ ਕਹੋਗੇ ਅੱਜ?
ਹਾਂਜੀ, ਸਾਰੇ ਹੀ ਅਹ,
ਹਰੀ ਓਮ।
ਸਾਰੇ ਹੀ ਸੱਜਣਾਂ ਨੂੰ, ਮਿੱਤਰਾਂ ਨੂੰ, ਵੀਰਾਂ ਭੈਣਾਂ ਨੂੰ, ਬੱਚਿਆਂ ਨੂੰ ਮੇਰੇ ਵੱਲੋਂ ਰਾਧੇ ਰਾਧੇ। ਅੱਜ ਇੱਥੇ ਭਾਗਵਤ ਕਥਾ ਦਾ ਆਰੰਭ ਹੋਣ ਤੋਂ ਪਹਿਲਾਂ ਮੇਰੀ ਡਿਊਟੀ ਲਾਈ ਸੀ ਕਿ ਮੈਂ ਜੋਤੀ ਪ੍ਰਕਾਸ਼ ਕਰਾਂ। ਸੋ ਪਰਮਾਤਮਾ ਨੇ ਮੈਨੂੰ ਇਹ ਬਖਸ਼ਿਆ ਕਿ ਮੈਂ ਇੱਥੇ ਆ ਕੇ ਜੋਤੀ ਪ੍ਰਕਾਸ਼ ਕਰਾਂ। ਮੈਂ ਬਹੁਤ ਖੁਸ਼ ਹਾਂ। ਸੁਸਾਇਟੀ ਦਾ ਤੇ ਸਾਰੀਆਂ ਬੀਬੀਆਂ ਭੈਣਾਂ ਦਾ ਤੇ ਮੰਦਰ ਵਾਲਿਆਂ ਦਾ, ਮੰਦਰ ਕਮੇਟੀ ਦਾ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ।
ਜੀ।
ਸਭ ਨੂੰ राधे राधे। आज देखो, कथा का दूसरा दिन है। पहले दिन भी बहुत अच्छा लग सब ਨੂੰ। आज संगत और ज़्यादा आ रही है। ऐसे मतलब लोगों को पता चल रहा है भाई यहाँ पे कथा हो रही है। सबको पता चल रहा है, सब धीरे धीरे। आज देखो, संगत कल दस थे, आज बीस हो गए। ऐसे संग, संगत बढ़ी जाती है। हमें बहुत अच्छा लग रहा है, हमारे मंदिर में कथा हो रही है। बस ठाकुर जी ऐसी कृपा बनाए रखे। राधे राधे।
ਪੂਰੀ ਖੁਸ਼ੀ ਮਨਾ ਰਹੇ ਹੋ?
पूरी खुशी मना रहे।
ਨੱਚ ਗਾ ਕੇ ਪ੍ਰੋਗਰਾਮ।
ਸ਼ੇਰਾਂ ਵਾਲੀ ਦੇਖੀ ਤੂੰ ਕਰ ਦਈ ਨਾ ਨਾ ਮਾਏ ਨੀ ਮੇਰੀਏ।
ਮੰਦਰਾਂ 'ਚ ਤੇਰੇ ਮਿਲ ਜਾਵੇ ਥੋੜੀ ਜਿਹੀ ਥਾਂ, ਮਿਲ ਜਾਵੇ ਥੋੜੀ ਜਿਹੀ ਥਾਂ। ਝੂਠੀ ਏ ਦੁਨੀਆ, ਝੂਠੇ ਨੇ।
ਹਰੀ ਬੋਲ ਮੇਰੀ ਰਸਨਾ ਹਰੀ ਹਰੀ, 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 ਹਰੀ ਬੋਲ ਮੇਰੀ ਰਸਨਾ ਹਰੀ।
ये प्रार्थना दिल की बेकार नहीं होगी, पूरा है भरोसा कि मेरी हार नहीं होगी। सांवरे जब तू मेरे साथ है, सांवरे सर पे तेरा हाथ है, सांवरे जब तू मेरे साथ है, सांवरे सर पे तेरा हाथ है। मैं हार जाऊं ये कभी हो नहीं सकता, बेटा अगर दुख में पिता सो नहीं सकता, दुख में पिता सो नहीं सकता। बेटे की हार तुम्हें संतोर नहीं होगी, बेटे की हार तुम्हें स्वीकार नहीं होगी। पूरा है भरोसा कि मेरी हार नहीं होगी। सांवरे जब तू मेरे साथ है, सांवरे सर पे तेरा हाथ है। तूफान हो पीछे या काल हो आगे, जावा सोना नहीं सोना।
ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ, ਉਸ ਤੋਂ ਵੀ ਸੋਹਣਾ ਉਹਦਾ ਨਾਮ ਨੀ ਮੈਂ ਵਾਰੀ ਜਾਵਾਂ, ਉਸ ਤੋਂ ਵੀ ਸੋਹਣਾ ਉਹਦਾ ਨਾਮ ਨੀ ਮੈਂ ਵਾਰੀ ਜਾਵਾਂ। ਸੋਨੇ ਦੀ ਮੁਰਲੀ ਸੋਹਣੀ, ਸੋਨੇ ਦੀ ਧੁਨ ਮਨ ਮੋਹਣੀ, ਸੋਨੇ ਦੀ ਮੁਰਲੀ ਸੋਹਣੀ, ਸੋਨੇ ਦੀ ਧੁਨ ਮਨ ਮੋਹਣੀ, ਸੋਨੇ ਦੀ ਧੁਨ ਵਿੱਚ ਰਾਧਾ ਨਾਮ ਨੀ ਮੈਂ ਵਾਰੀ ਜਾਵਾਂ, ਸੋਨੇ ਦੀ ਧੁਨ ਵਿੱਚ ਰਾਧਾ ਨਾਮ ਨੀ ਮੈਂ ਵਾਰੀ ਜਾਵਾਂ। ਸੋਨਾ ਨੀ ਸੋਨਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ, ਸੋਨਾ ਨੀ ਸੋਨਾ ਮੇਰਾ ਸ਼ਾਮ ਨੀ ਮੈਂ ਵਾਰੀ ਸੋਨੇ ਦੇ ਨੈਣ ਪਿਆਰੇ, ਆਪਾਂ ਤਾਂ ਦਿਲ ਹਾਰੇ, ਸੋਨੇ ਦੇ ਨੈਣ ਪਿਆਰੇ, ਆਪਾਂ ਤਾਂ ਦਿਲ ਹਾਰੇ, ਪਤਾ ਨਹੀਂ ਹੋਣਾ ਕੀ ਅੰਜਾਮ ਨੀ ਮੈਂ ਵਾਰੀ ਜਾਵਾਂ, ਪਤਾ ਨਹੀਂ ਹੋਣਾ ਕੀ ਅੰਜਾਮ ਨੀ ਮੈਂ ਵਾਰੀ ਜਾਵਾਂ।
ਬਬਲੀ ਦਾ।
ਸੋਨਾ ਨੀ ਸੋਨਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ, ਸੋਨਾ ਨੀ ਸੋਨਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ। ਸੋਨੇ ਦੇ ਸੰਗੀ ਸੋਨੇ ਦੇ ਰੰਗ ਰੰਗੀ ਸੋਨੇ, ਸੋਨੇ ਦੇ ਸੰਗੀ ਸੋਨੇ ਇਹ ਮੇਰੇ ਰੰਗ ਰੰਗੀ ਸੋਨੇ, ਸੰਗਤਾਂ ਦਾ ਤੁਹਾਨੂੰ ਏ ਪ੍ਰਣਾਮ ਨੀ ਮੈਂ ਵਾਰੀ ਜਾਵਾਂ, ਸੰਗਤਾਂ ਦਾ ਤੁਹਾਨੂੰ ਏ ਪ੍ਰਣਾਮ ਨੀ ਮੈਂ ਵਾਰੀ ਜਾਵਾਂ। ਸੋਨਾ ਨੀ ਸੋਨਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ, ਸੋਨਾ ਨੀ ਸੋਨਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ। ਸੋਨੇ ਦੀ ਸਖੀਆਂ ਸੋਹਣੀ, ਸਖੀਆਂ ਤੋਂ ਰਾਧਾ ਸੋਹਣੀ, ਸੋਨੇ ਦੀ ਸਖੀਆਂ ਸੋਹਣੀ, ਸਖੀਆਂ ਤੋਂ ਰਾਧਾ ਸੋਹਣੀ, ਰਾਸਾ ਪਾਵੇਗਾ ਸੋਨਾ ਆਪਣੀ ਮੈਂ ਵਾਰੀ ਜਾਵਾਂ, ਰਾਸਾ ਪਾਵੇਗਾ ਸੋਨਾ ਆਪਣੀ ਮੈਂ ਵਾਰੀ ਜਾਵਾਂ। ਸੋਨਾ ਨੀ ਸੋਨਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ, ਸੋਨਿਆ ਨੀ ਸੋਨਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ। ਸੋਨੇ ਦੀ ਸੰਗਤ ਸੋਹਣੀ।